ਆ ਗੱਡੀ ਜੋੜ ਕਰਕੇ ਯਾਰ ਤੇ ਲਿਆਇਓ ਮੈਡਮ ਅੱਗੇ ਆ ਜਾਓ ਆਇਓ ਇਧਰ ਸਾਰੇ ਠੀਕ ਹੈ ਸਾਰੇ ਆਇਤਾ ਇਧਰ ਇਧਰ ਸਰ ਦਾ ਫਤਵਾ ਮਜੋ ਭਾਈ ਇੱਕ ਮਿੰਟ ਬੋਏ ਭਾਈ ਜੀ ਕਰਨਾ ਕਿਉਂ ਅੱਗੇ ਹੋ ਜਾ chúng kêu zoom, zoom không đi kêu ta, ít nữa đâu, zoom đi vào địa chỉ này. ਹੈਲੋ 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 ਅਹ ਕੰਟਰੋਲ ਹੈ ਕਿਉਂ ਹੈ ਸਰ ਦੇਖੋ ਇਹਦੇ ਵਿੱਚ ਧਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ 빅 ਸੀਸੀ ਨਾਰਕੋ ਸਮਗਲਿੰਗ ਦੀ ਕੱਲ ਫੜੀ ਇਹ ਫੜਿਆ ਗਿਆ ਸੀ 8 ਕਿਲੋ ਹੀਰਨ ਬਰਾਮਦ ਹੋਈ ਸੀ ਰਮਾਨਾ ਉਹਦਾ ਲਿਆ ਗਿਆ ਸੀ ਉਸ ਤੋਂ ਬਾਅਦ ਜਦੋਂ ਡਿਮਾਂਡ ਦੇ ਵਿੱਚ ਕੁਛਕਿਛ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਬਈ ਕੋਈ ਹੋਰ ਕਨਸਾਈਨਮੈਂਟ ਚੁਪਾਈ ਹੋਈ ਹੈ ਇੱਥੇ। ਤੋਂ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਸ ਪਰ ਪ੍ਰੋਸੀਜਰ ਔਰ ਜਦੋਂ ਖਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ ਵਿਜੇ ਕੁਮਾਰ ਸਾਡਾ ਹੈੱਡ ਕਨਸਟੇਬਲ ਹੈ। ਉਹਦੀ ਜਿਹੜੀ ਕਾਰਬਨ ਸਰਵਿਸ ਕਾਰਬਨ ਖੋਲੀ ਔਰ ਉਹਦੇ ਚ ਉਹਨੂੰ ਵਾਰਨ ਕੀਤਾ ਗਿਆ ਇਨਸਪੈਕਟਰ ਰਣਜੀਤ ਸਿੰਘ ਵੱਲੋਂ ਕਿ ਇਹਨੂੰ ਛੱਡ ਦੇ ਡ੍ਰੌਪ ਕਰ ਦੇ ਔਰ ਸੈਂਡਰ ਕਰੇ। ਉਹਨੇ ਨਹੀਂ ਮੰਨਿਆ ਤੋਂ ਕੌਕ ਕਰਨ ਦੀ ਕੋਸ਼ਿਸ਼ ਕੀਤੀ। ਤੋਂ ਇੱਕ ਪਾਰ ਪਹਿਲਾਂ ਇੰਸਪੈਕਟਰ ਰنجੀਤ ਸਿੰਘ ਨੇ ਹਵਾਚ ਕੀਤਾ ਦੂਸਰਾ ਫਾਇਰਫਿਰ ਉਹਨੇ ਉਹਦੀ ਵਲ ਕੀਤਾ ਜਿੰਨਾ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਅਡਮਿਟ ਕਰਾਤਾ ਸਰ ਕਿੰਨੇ ਪਰਚੇ ਦਰਜ ਐ ਤੇ ਕਿੰਨੇ ਕਿਲੋ ਹਿਰੋਇਨ ਦੇ ਨਾਲ ਫੜਿਆ 8 ਕਿਲੋ ਹਿਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋ ਸਪਗਲਿੰਗ ਦਾ ਇੱਕ ਮੈਸੋਵਿੰਦਾ ਕਿੰਗ ਪੇ ਨਾ ਬੰਦਾ ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜੇ ਸਰ ਜੱਜ ਸਰ ਅਜੇ ਕੋਈ ਬਰਾਬਰ ਤਾਂ ਹੈ ਨੈਟਵਰਕ ਚੱਲ ਰਹੀ ਹੈ ਜੀ ਗੱਲ ਅਜੇ ਤਾਂ ਪੁਛਕਿਛ ਜੀ ਆਹੀ ਪ੍ਰਾਇਟਾ ਨਹੀਂ ਕੋਈ ਹਮਤਾ ਨਹੀਂ ਕੋਈ ਨਹੀਂ ਪਚਾ ਹੋ ਗਿਆ ਜੀ ਪ੍ਰਮਾਤਮਾ ਦਾ ਸਰ ਅੱਜ ਕੁਝ ਬਰਾਮਤ ਹੋਇਆ ਨਹੀਂ ਅੱਜ ਨਹੀਂ ਉਹ ਫਿਰ ਸਾਰਾ ਪ੍ਰੋਸੀਜਰ ਵਿੱਚੋਂ ਛੱਡ ਕੇ ਪਹਿਲਾਂ ਉਹਨੂੰ ਫਰਸਟ ਐਡ ਦਵਾਇਆ